ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਉਮੀਦ ਕਰਦੇ ਆ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਸੂਟ KB Embroidery ਦੇ ਵਿੱਚ। ਜਿਨ੍ਹਾਂ ਭੈਣਾਂ ਨੇ ਆਪਣੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਤੁਸੀਂ ਸੋਹਣੇ ਸੋਹਣੇ ਸੂਟ ਜਲਦੀ ਹੀ ਪਸੰਦ ਕਰ ਸਕੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੇਰੀਆਂ ਭੈਣਾਂ ਲਈ ਲੈ ਕੇ ਆਏ ਹਾਂ Ramtex ਤੇ ਏਕੇ ਟੈਕਸ ਦੇ ਸੂਟ, ਜੋ ਕਿ ਬਾਟਮ ਵਰਕ ਦੇ ਸੂਟ ਰਹਿਣਗੇ। ਬਹੁਤ ਹੀ ਵਧੀਆ ਬਾਟਮ ਵਰਕ ਦੇ ਆਪਾਂ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਹੀ ਸੋਹਣਾ ਪ੍ਰਿੰਟ ਹੈ। ਸੋ ਆਪਾਂ ਵੀਡੀਓ ਦਾ ਤੁਹਾਨੂੰ ਸਭ ਤੋਂ ਫਸਟ ਵਾਲਾ ਸੂਟ ਦਿਖਾ ਰਹੇ ਹਾਂ। ਬਹੁਤ ਹੀ ਸੋਹਣੇ, ਬਿਲਕੁਲ ਲਾਈਟ weight ਜਿਹੜੇ ਉਹ ਕਲਰ ਨੇ ਸੂਟਾਂ ਦੇ, ਆਪਾਂ ਦਿਖਾ ਰਹੇ ਹਾਂ ਵੀਡੀਓ ਦਾ ਸਭ ਤੋਂ ਫਸਟ ਵਾਲਾ। ਇਹ ਆ ਗਿਆ ਜੀ ਪ੍ਰਿੰਟ, ਦੇਖੋ। ਇਹ ਹੈਗਾ ਗ੍ਰੀਨ ਜਿਹੀ ਸ਼ੇਡ ਦੇ ਉੱਪਰ ਪ੍ਰਿੰਟ ਹੈਗਾ। ਤੁਸੀਂ ਸਟੈਂਪ ਵੀ ਦੇਖੋਗੇ ਬਾਈ Ramtex। ਹਾਂਜੀ, ਦੇਖੋ ਬਹੁਤ ਹੀ ਸੋਹਣਾ ਵਧੀਆ ਇਹ ਫੈਬਰਿਕ ਹੈ ਤੇ ਬ੍ਰਾਂਡ ਦਾ ਜਿਹੜਾ ਇਹ ਫੈਬਰਿਕ ਰਹੂਗਾ। ਬਾਕੀ ਸਾਰੇ ਮੇਰੀਆਂ ਨੂੰ ਭੈਣਾਂ ਨੂੰ ਪਤਾ ਹੀ ਹੁੰਦਾ ਨਾ, ਕਿਉਂਕਿ ਸਾਰੀ ਆਪਾਂ ਖਰੀਦਦਾਰੀ ਕਰਦੇ ਰਹਿੰਦੇ ਆ ਨਾ, ਜਿਹੜੀ ਬ੍ਰਾਂਡ ਦੀ ਚੀਜ਼ ਹੁੰਦੀ ਹੈ ਉਹ ਬਾਕੀ ਵਧੀਆ ਹੁੰਦੀ ਹੈ। ਤੇ ਸੂਟ ਬਹੁਤ ਹੀ ਸੋਹਣਾ ਹੈ ਤੇ ਸੂਟ ਦਾ ਤੁਸੀਂ ਪ੍ਰਿੰਟ ਦੇਖ ਰਹੇ ਹੋ, ਬਹੁਤ ਹੀ ਵਧੀਆ, ਬਿਲਕੁਲ ਲਾਈਟ weight ਜਿਹੜਾ ਇਹ ਸੂਟ ਦਾ ਪ੍ਰਿੰਟ ਹੈਗਾ, ਬਹੁਤ ਸੋਹਣਾ ਲੱਗ ਰਿਹਾ ਹੈ। ਇਹਦੀ ਆਪਣੇ ਬਾਟਮ ਦੇ ਉੱਪਰ ਵਰਕ ਕਰਿਆ, ਪੈਚ ਵਰਕ। ਦੇਖੋ, ਇਹ ਹੈਗਾ ਜੀ ਆਪਾਂ ਨੇ ਇਹਦੀ ਬਾਟਮ ਦੇ ਉੱਪਰ ਜਿਹੜਾ ਪੈਚ ਵਰਕ ਵਰਕ ਕਰਿਆ। ਦੇਖੋ, ਇਹ ਪੈਚ ਵਰਕ ਆਪਾਂ ਨੇ ਡਿਜ਼ਾਈਨ ਜਿਹੜਾ ਰੈਡੀ ਕੀਤਾ। ਸੋ ਬਹੁਤ ਹੀ ਸੋਹਣਾ ਤੇ ਪਿਆਰਾ ਆਪਾਂ ਨੇ ਇਹ ਡਿਜ਼ਾਈਨ ਰੈਡੀ ਕੀਤਾ ਗਾ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਮੇਰੇ ਕੋਲੋਂ ਪਸੰਦ ਆਉਂਦਾ, ਸਾਡੇ ਕੋਲੋਂ, ਤਾਂ ਇਹ ਤੁਸੀਂ ਬਾਏ ਕਰ ਸਕਦੇ ਹੋ। ਸੂਟ ਦਾ ਪ੍ਰਾਈਸ ਮੇਰੇ ਕੋਲੋਂ ਰਹੂਗਾ ਇਹਦਾ ਇੱਕ ਹਜ਼ਾਰ ਰੁਪਏ। ਹਾਂਜੀ, ਇੱਕ ਹਜ਼ਾਰ ਰੁਪਏ ਦਾ ਆਪਾਂ ਇਹ ਤੁਹਾਨੂੰ ਸੂਟ ਦੇਵਾਂਗੇ। ਸੋ ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਇਹ ਸੂਟ ਹੈਗਾ ਤੇ ਸੋਹਣਾ ਵੀ ਬਹੁਤ ਜ਼ਿਆਦਾ ਲੱਗ ਰਿਹਾ ਹੈਗਾ। ਸੋ ਕਿਸੇ ਵੀ ਮੇਰੀ ਭੈਣ ਨੇ ਸੂਟ ਬਾਏ ਕਰਨਾ ਹੋਵੇ, ਤੁਸੀਂ ਸੂਟ ਇਹ ਸਾਡੇ ਤੋਂ ਆਰਡਰ ਕਰ ਸਕਦੇ ਹੋ। ਬਹੁਤ ਹੀ ਸੋਹਣਾ ਤੇ ਪਿਆਰਾ ਇਹ ਪੈਚ ਵਰਕ ਆ ਜਿਹੜਾ ਆਪਾਂ ਨੇ ਇਹ ਡਿਜ਼ਾਈਨ ਰੈਡੀ ਕੀਤਾ ਗਾ। ਸੋ ਕਿਸੇ ਦਾ ਦੁਪੱਟਾ ਵੀ ਡਾਈ ਕਰਾਉਣਾ ਹੋਵੇ, ਤੁਸੀਂ ਸਾਡੇ ਤੋਂ ਦੁਪੱਟਾ ਵਗੈਰਾ ਵੀ ਡਾਈ ਕਰਵਾ ਸਕਦੇ ਹੋ। ਉਹ ਆਪਦੀ ਇੱਛਾ ਰੂ ਮਸਲੀਨ, ਔਰਗੈਂਜਾ, ਪਿਓਰ, ਜੋ ਵੀ ਕਿਸੇ ਦਾ ਵੀ ਦੁਪੱਟਾ ਡਾਈ ਕਰਵਾਉਣਾ ਕਰਵਾ ਸਕਦੇ ਹੋ। ਬਿਨਾਂ ਦੁਪੱਟੇ ਤੋਂ ਇਹਦਾ ਪ੍ਰਾਈਸ ਰਹੂਗਾ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਰੁਪਏ ਦੇ ਵਿੱਚ ਆਪਾਂ ਇਹ ਤੁਹਾਨੂੰ ਸੂਟ ਦੇਵਾਂਗੇ। ਬਹੁਤ ਹੀ ਸੋਹਣਾ Ramtex ਦਾ ਜਿਹੜਾ ਇਹ ਫੈਬਰਿਕ ਰਹੂਗਾ। ਸੋ ਇਸ ਦੇ ਵਿੱਚ ਆਪਾਂ ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਆਉਂਦਾ, ਤੁਸੀਂ ਸੂਟ ਸਾਡੇ ਕੋਲੋਂ ਇਹ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਸੂਟ ਹੈ। ਇਸ ਤੋਂ ਬਾਅਦ ਆਪਾਂ ਤੁਹਾਡੇ ਲਈ ਹੋਰ ਪ੍ਰਿੰਟ ਦੇ ਵਿੱਚ ਸੂਟ ਲੈ ਕੇ ਆਏ ਹਾਂ। ਇਹ ਹੈਗਾ ਜੀ ਗ੍ਰੇ ਜਿਹੀ ਸ਼ੇਡ ਦੇ।
ਹਾਂਜੀ, ਇਹ ਵੀ ਜਿਹੜਾ ਪ੍ਰਿੰਟ ਹੈ Ramtex ਦਾ ਰਹੂਗਾ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਇਹ ਪ੍ਰਿੰਟ ਹੈਗਾ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਤੇ ਪ੍ਰਿੰਟ ਜਿਹੜਾ ਗ੍ਰੇ ਜਿਹੀ ਸ਼ੇਡ ਦੇ ਉੱਪਰ ਜਿਹੜਾ ਇਹ ਸੂਟ ਦਾ ਕਲਰ ਆ ਗਿਆ ਤੇ ਨਾਲ ਜਿਹੜੀ ਇਹਦੀ ਬਾਟਮ ਆ ਗਈ। ਇਹ ਆ ਗਈ ਜੀ ਇਹਦੀ ਬਾਟਮ, ਦੇਖ ਰਹੇ ਹੋ ਤੁਸੀਂ, ਇਹਦੀ ਬਣ ਜੂਗੀ ਬਾਟਮ। ਸੋ ਬਹੁਤ ਹੀ ਸੋਹਣਾ ਪਿਆਰਾ ਜਿਹੜਾ ਇਹ ਡਿਜ਼ਾਈਨ ਲੱਗ ਰਿਹਾ। ਕਲਰ ਕੰਟਰਾਸਟ ਦੇਖੋਗੇ ਤੁਸੀਂ, ਆਪਾਂ ਸੂਟ ਦੇ ਵਿੱਚੋਂ ਬਿਲਕੁਲ ਨੇੜੇ ਹੀ ਉਠਾ ਕੇ ਜਿਹੜੇ ਆਪਣੇ ਕਲਰ ਕੰਟਰਾਸਟ ਲਾਏ ਨੇ, ਕਿਉਂਕਿ ਬਹੁਤ ਸੋਹਣੀ ਚੀਜ਼ ਬਣ ਜਾਂਦੀ ਹੈ। ਤੇ ਡਿਜ਼ਾਈਨ ਦਾ ਜਿਹੜਾ ਟਾਂਕਾ ਬਿਲਕੁਲ ਬਰੀਕ ਬਰੀਕ ਟਾਂਕਾ ਰਹੂਗਾ। ਬਰੀਕ ਟਾਂਕੇ ਦੇ ਵਿੱਚ ਆਪਾਂ ਨੇ ਜਿਹੜਾ ਇਹ ਡਿਜ਼ਾਈਨ ਰੈਡੀ ਕੀਤਾ, ਬਾਕੀ ਸੋਹਣਾ ਬਹੁਤ ਜ਼ਿਆਦਾ ਲੱਗ ਰਿਹਾ, ਸੁੰਦਰ ਲੱਗ ਰਿਹਾ ਹੈਗਾ। ਤੇ ਜਦੋਂ ਸੂਟ ਤੁਸੀਂ ਆਪਾਂ ਸਿਲਾਈ ਕਰ ਲਿਆ ਤਾਂ ਹੋਰ ਵੀ ਜ਼ਿਆਦਾ ਬੈਟਰ ਲੱਗੂਗਾ। ਸੋ ਇਹਦਾ ਪ੍ਰਾਈਸ ਆਪਣੇ ਲਈ ਰਹੂਗਾ ਸਾਢੇ ਨੌ ਸੌ ਰੁਪਏ। ਇਹ ਸੂਟ ਆਪਾਂ ਤੁਹਾਨੂੰ ਸਾਢੇ ਨੌ ਸੌ ਰੁਪਏ ਦੇ ਵਿੱਚ ਦੇਵਾਂਗੇ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਕਰੀਨ ਤੇ ਆਪਣਾ ਜਿਹੜਾ ਨੰਬਰ ਦਿੱਤਾ, ਉਹ ਨੰਬਰ ਤੇ ਤੁਸੀਂ ਮੈਨੂੰ WhatsApp message ਕਾਲ ਕਰਕੇ ਜੋ ਵੀ ਸੂਟ ਪਸੰਦ ਆਉਂਦਾ ਉਹ ਸਕਰੀਨਸ਼ਾਟ ਭੇਜ ਕੇ ਉਹ ਸੂਟ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਇਸ ਦੇ ਵਿੱਚ ਹੋਰ ਕਲਰ ਨੇ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਆਪਾਂ ਨੇ ਦੋ ਦੋ ਸੂਟ ਰੈਡੀ ਕੀਤੇ ਨੇ ਇਸ ਦੇ ਵਿੱਚ, ਇੱਕ ਇੱਕ ਪ੍ਰਿੰਟ ਦੇ ਵਿੱਚ ਦੋ ਦੋ ਸੂਟ ਰੈਡੀ ਕੀਤੇ ਨੇਗੇ। ਇਸ ਤੋਂ ਅਗਲਾ ਪ੍ਰਿੰਟ ਆ ਗਿਆ ਇਹ। ਇਹ ਆ ਗਿਆ ਦੇਖੋ, ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਅਗਲਾ ਪ੍ਰਿੰਟ ਆ ਗਿਆ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਇਹ ਆ ਗਿਆ ਇਹਦੀ ਬਾਟਮ ਦਾ ਵਰਕ, ਦੇਖੋ ਇਹ ਆ ਗਿਆ ਜੀ ਇਹਦੀ ਬਾਟਮ ਦਾ ਵਰਕ, ਦੇਖੋ ਬਹੁਤ ਸੋਹਣਾ ਲੱਗ ਰਿਹਾ ਤੇ ਪਿਆਰਾ ਵੀ ਬਣਿਆ ਹੋਇਆ ਤੇ ਚੀਜ਼ ਸੋਹਣੀ ਵੀ ਬਹੁਤ ਲੱਗ ਰਹੀ ਹੈ। ਤੇ ਵੈਸੇ ਟ੍ਰੈਂਡਿੰਗ ਦੇ ਹਿਸਾਬ ਨਾਲ ਡਿਜ਼ਾਈਨ ਅੱਜ ਕੱਲ ਬਹੁਤ ਹੀ ਜ਼ਿਆਦਾ ਇਹ ਟ੍ਰੈਂਡਿੰਗ ਚੱਲ ਰਿਹਾ ਹੈਗਾ ਇਹਨਾਂ ਸੂਟਾਂ ਦਾ। ਸੋ ਜਲਦੀ ਜਲਦੀ ਤੁਸੀਂ ਸੂਟ ਸਾਡੇ ਕੋਲ ਇਹ ਬਾਏ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਦੋ ਦੋ ਸੂਟ ਜਿਹੜੇ ਆਪਾਂ ਨੇ ਰੈਡੀ ਕੀਤੇ ਨੇ। ਪ੍ਰਾਈਸ ਇਹਦਾ ਸਾਢੇ ਨੌ ਸੌ ਰੁਪਏ ਰਹੂਗਾ। ਸਾਢੇ ਨੌ ਸੌ ਰੁਪਏ ਦੇ ਵਿੱਚ ਆਪਾਂ ਇਹ ਤੁਹਾਨੂੰ ਸੂਟ ਦੇਵਾਂਗੇ। ਸੋ ਤੁਸੀਂ ਸਾਡੇ ਕੋਲ ਸੂਟ ਜਲਦੀ ਜਲਦੀ ਆਰਡਰ ਕਰੋ। ਅਗਲਾ ਪ੍ਰਿੰਟ ਆ ਗਿਆ ਜਿਹੜਾ ਪਿੰਕ ਜਿਹੀ ਸ਼ੇਡ ਦੇ ਵਿੱਚ ਆ ਗਿਆ, ਦੇਖੋ ਇਹ ਆ ਗਿਆ ਹਾਂ ਪਿੰਕ ਜੀ। ਜਿਹੜੇ ਸਾਰਾ ਆਪਾਂ ਦਿਖਾ ਰਹੇ ਤੁਹਾਨੂੰ ਸੂਟ ਸਾਰੇ ਜਿਹੜੇ ਇਹ Ramtex ਕਾਟਨ ਦੇ ਰਹਿਣਗੇ। ਬਹੁਤ ਹੀ ਵਧੀਆ ਫੈਬਰਿਕ ਹੈ Ramtex ਦਾ ਜਿਹੜਾ ਇਹ ਫੈਬਰਿਕ ਹੈਗਾ, ਬਹੁਤ ਸੋਹਣਾ ਸੂਟ ਹੈ। ਇਸ ਦੇ ਵਿੱਚ ਅਗਲਾ ਕਲਰ ਆ ਗਿਆ, ਪ੍ਰਿੰਟ ਬਿਲਕੁਲ ਸੇਮ ਹੀ ਰਹੂਗਾ ਤੇ ਇਹ ਵਾਲਾ ਸਰਦਈ ਜਿਹਾ ਕਲਰ ਆ ਤੇ ਪ੍ਰਾਈਸ ਇਹਨਾਂ ਦਾ ਵੀ ਸੇਮ ਰਹੂਗਾ। ਇਸ ਤੋਂ ਜਿਹੜਾ ਅਗਲਾ ਪ੍ਰਿੰਟ ਆ ਗਿਆ ਉਹ ਥੋੜਾ ਹੋਰ ਡਿਜ਼ਾਈਨਿੰਗ ਦੇ ਵਿੱਚ ਆ ਗਿਆ। ਬਹੁਤ ਸੋਹਣਾ ਲੈਮਨ ਜਿਹੀ ਸ਼ੇਡ ਦੇ ਉੱਪਰ ਜਿਹੜਾ ਇਹ ਕਲਰ ਹੈਗਾ, ਬਹੁਤ ਸੋਹਣਾ ਲੱਗ ਰਿਹਾ ਤੇ ਪਿਆਰਾ ਵੀ ਜ਼ਿਆਦਾ ਲੱਗ ਰਿਹਾ ਹੈਗਾ। ਦੇਖੋ ਇਹ ਆ ਗਈ ਇਹਦੀ ਬਾਟਮ, ਇਹਦੀ ਬਾਟਮ ਆ, ਦੇਖੋ ਕਿੰਨਾ ਪਿਆਰਾ ਲੱਗ ਰਿਹਾ।
ਸੋ ਕਿਸੇ ਵੀ ਮੇਰੀ ਭੈਣ ਨੂੰ ਇਹਨਾਂ ਸੂਟਾਂ 'ਚ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਇਹ ਸੂਟ ਸਾਡੇ ਕੋਲ ਇਹ ਬਾਈ ਕਰ ਸਕਦੇ ਹੋ। ਬਹੁਤ ਹੀ ਵਧੀਆ ਸੋਹਣੇ ਤੇ ਪਿਆਰੇ ਜਿਹੜੇ ਸੂਟ ਨੇ ਤੇ ਸੂਟਾਂ ਦਾ ਪ੍ਰਾਈਸ ਇਹਨਾਂ ਦਾ ਸਾਢੇ ਨੌ ਸੌ ਰੁਪਏ, ਸਾਢੇ ਨੌ ਸੌ ਰੁਪਏ ਰਹੂਗਾ। ਸਾਢੇ ਨੌ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ, ਸ਼ਿਪਿੰਗ ਜਿਹੜੀ ਫ੍ਰੀ ਹੋਊਗੀ। ਤਾਂ ਤੁਸੀਂ ਜਲਦੀ ਜਲਦੀ ਸੂਟ ਆਰਡਰ ਕਰੋ ਤੇ ਮਨਪਸੰਦ ਸੂਟ ਜਿਹੜਾ ਆਪਾਂ ਤੁਹਾਡੇ ਘਰ ਦੇ ਵਿੱਚ ਪਹੁੰਚਦਾ ਕਰ ਦਾਂਗੇ। ਤੁਸੀਂ ਪਿੰਡ 'ਚ ਬੈਠੇ ਹੋ ਭਾਵੇਂ ਸ਼ਹਿਰ 'ਚ ਬੈਠੇ ਹੋ, ਸੂਟ ਜਿਹੜਾ ਤੁਹਾਡੇ ਘਰ ਪਹੁੰਚਦਾ ਹੋ ਜਾਊਗਾ। ਇਸ ਤੋਂ ਬਾਅਦ ਆਪਾਂ ਤੁਹਾਡੇ ਲਈ ਹੋਰ ਇੱਕ ਨਿਊ ਡਿਜ਼ਾਈਨ ਲੈ ਕੇ ਆਏ ਹਾਂ, ਜੋ ਕਿ ਬਿਲਕੁਲ ਬਰੀਕ ਪ੍ਰਿੰਟ ਦੇ ਉੱਪਰ ਆਪਾਂ ਨੇ ਰੈਡੀ ਕੀਤਾ। ਇਹ ਆ ਗਈ ਜੀ ਸ਼ਰਟ, ਜਿਹੜਾ ਫੈਬਰਿਕ ਹੈ ਵੀ Ramtex ਦਾ ਰਹੂਗਾ ਆਪਣੇ ਕੋਲੋਂ। ਤੇ ਆ ਗਈ ਇਹਦੀ ਬਾਟਮ, ਪਰਪਲ ਕਲਰ ਦੀ ਜਿਹੜੀ ਇਹਦੀ ਬਾਟਮ ਆ ਗਈ। ਦੇਖੋ, ਤੁਸੀਂ ਡਿਜ਼ਾਈਨ ਦੇਖੋਗੇ, ਬਹੁਤ ਹੀ ਸੋਹਣਾ ਆਰੀ ਵਰਕ ਦਾ ਜਿਹੜਾ ਆਪਾਂ ਨੇ ਇਹ ਡਿਜ਼ਾਈਨ ਰੈਡੀ ਕੀਤਾ। ਦੇਖੋ, ਬਹੁਤ ਸੋਹਣਾ ਲੱਗ ਰਿਹਾ, ਆਰੀ ਵਰਕ ਦਾ ਡਿਜ਼ਾਈਨ ਆਪਾਂ ਨੇ ਇਹ ਰੈਡੀ ਕੀਤਾਗਾ। ਦੇਖੋ ਕਿੰਨਾ ਵਧੀਆ ਲੱਗ ਰਿਹਾ, ਪਿਆਰਾ ਲੱਗ ਰਿਹਾ, ਬਿਲਕੁਲ ਨਾਲ ਮੈਚਿੰਗ ਕਲਰ ਕੰਟਰਾਸਟ ਤੁਸੀਂ ਦੇਖੋਗੇ ਬਿਲਕੁਲ ਬੂਟੀ ਦੇ ਨਾਲ, ਐਵੇਂ ਨਹੀਂ ਲੱਗਦਾ ਵੀ ਆਪਾਂ ਨੇ ਐਕਸਟਰਾ ਕਲਰ ਪਾਏ ਨੇ, ਬਿਲਕੁਲ ਬੂਟੀ ਦੇ ਨਾਲ ਕਲਰ ਆਪਾਂ ਨੇ ਮੈਚਿੰਗ ਕਰਕੇ। ਤੇ ਤੁਸੀਂ ਸਫਾਈ ਦੇਖੋ ਵਰਕ ਦੀ, ਬਹੁਤ ਹੀ ਜ਼ਿਆਦਾ ਸਫਾਈ ਹੈ। ਆਰੀ ਵਰਕ ਦਾ ਜਿਹੜਾ ਹੈ ਆਪਾਂ ਡਿਜ਼ਾਈਨ ਇਹ ਰੈਡੀ ਕੀਤਾ, ਬਹੁਤ ਸੋਹਣਾ ਲੱਗ ਰਿਹਾ ਤੇ ਬਹੁਤ ਹੀ ਜ਼ਿਆਦਾ ਇਹ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈਗਾ। ਸੋ ਕਿਸੇ ਨੇ ਵੀ ਆਰਡਰ ਕਰਨਾ ਤੇ ਸੂਟ ਦਾ ਪ੍ਰਾਈਸ ਸਾਢੇ ਨੌ ਸੌ ਰੁਪਏ, ਸਾਢੇ ਨੌ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਇੱਕ ਇਸ ਦੇ ਵਿੱਚ ਆ ਗਿਆ ਆਪਣੇ ਲਵੇ ਗ੍ਰੀਨ ਕਲਰ, ਇਹ ਆ ਗਈ ਸ਼ਰਟ, ਇਹ ਆ ਗਈ ਜੀ ਇਹਦੀ ਬਾਟਮ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਨਾ, ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਹੈਗਾ ਸੂਟ, ਬਹੁਤ ਹੀ ਸੋਹਣਾ ਲੱਗ ਰਿਹਾ। ਦੇਖੋ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਪਸੰਦ ਆਇਆ ਡਿਜ਼ਾਈਨ। ਤੁਸੀਂ ਜਲਦੀ ਜਲਦੀ ਆਰਡਰ ਕਰੋ, ਕੋਈ ਭੈਣ ਮੇਰੀ ਰਹਿ ਨਾ ਜਾਵੇ ਸੂਟ ਆਰਡਰ ਆਰਡਰ ਕਰਨ ਕੰਨੀਓ। ਤੇ ਇਸ ਦੇ ਵਿੱਚ ਇੱਕ ਆਪਾਂ ਬਲੈਕ ਪ੍ਰਿੰਟ ਲੈ ਕੇ ਆਏ, ਜਿਹੜਾ ਮੈਂ ਤੁਹਾਨੂੰ ਪ੍ਰਿੰਟ ਦਿਖਾਏ ਨੇ ਸਾਰੇ Ramtex ਦੇ ਪ੍ਰਿੰਟ ਰਹਿਣਗੇ। ਸੋ ਬਹੁਤ ਹੀ ਸੋਹਣੇ ਤੇ ਪਿਆਰੇ ਪ੍ਰਿੰਟ ਨੇ। ਇਸ ਤੋਂ ਬਾਅਦ ਅਗਲਾ ਆ ਗਿਆ ਏਕੇ ਟੈਕਸ ਦਾ ਪ੍ਰਿੰਟ ਆ ਜਿਹੜਾ ਵਾਲਾ ਬਲੈਕ, ਇਸ ਦੇ ਨਾਲ ਆ ਗਈ ਬਲੈਕ ਬਾਟਮ। ਦੇਖੋ ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਇਹ ਡਿਜ਼ਾਈਨ ਲੱਗ ਰਿਹਾ ਆਪਣੇ ਰੈਡੀ ਕੀਤਾ। ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਕਲਰ ਕੰਟਰਾਸਟ ਦੇਖੋ ਬਹੁਤ ਜ਼ਿਆਦਾ ਪਿਆਰੇ ਲੱਗ ਰਹੇ ਨੇ, ਬਹੁਤ ਹੀ ਸੋਹਣੇ ਲੱਗ ਰਹੇ ਨੇ। ਤੇ ਕਿਸੇ ਨੇ ਦੁਪੱਟਾ ਨਾਲ ਡਾਈ ਕਰਵਾਉਣਾ ਹੋਵੇ, ਟਾਈ ਡਾਈ ਦਾ ਕਰਵਾਉਣਾ ਹੋਵੇ, ਸਿੰਗਲ ਕਲਰ ਕਰਵਾਉਣਾ ਹੋਵੇ, ਉਹ ਕੋਈ ਵੀ ਜਿਵੇਂ ਦੀ ਕਿਸੇ ਦੀ ਮੇਰੀ ਭੈਣ ਦੀ ਚੋਇਸ ਆ, ਉਹ ਤੁਸੀਂ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਤੇ ਪਿਆਰੇ ਆਪਾਂ ਤੁਹਾਡੇ ਲਈ ਅੱਜ ਸੂਟ ਲੈ ਕੇ ਆਏ ਹਾਂ। ਸੋ ਜਲਦੀ ਜਲਦੀ ਤੁਸੀਂ ਸੂਟ ਸਾਡੇ ਕੋਲ ਆਰਡਰ ਕਰੋ ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸਾਰੀਆਂ ਭੈਣਾਂ ਤੱਕ ਪਹੁੰਚਾਓ। ਇਹ ਸੀ ਆਪਣੀ ਅੱਜ ਦੀ ਵੀਡੀਓ ਦੇ ਸੂਟ, ਤੇ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਹੋਰ ਸੋਹਣੇ ਤੇ ਪਿਆਰੇ ਸੂਟ ਲੈ ਕੇ ਆਵਾਂਗੇ। ਉਹਦੇ ਲਈ ਇੰਨਾ ਧੰਨਵਾਦ, ਬਾਏ ਬਾਏ।